ਲਓ ਜੀ, ਪਹੁੰਚ ਗਏ ਅੱਜ ਫੇਰ ਰਾਜੇ ਕੋਲ। ਹੈ ਰਾਜੇ, ਬਣਾ ਦੇ ਫੇਰ ਕੁਲਚੇ ਮਿੱਤਰਾ, ਸੱਤ ਸੱਤ ਬਣਾ ਦੇ, ਸੱਤ।
ਕਿੰਨੇ ਕਰਾਂ? ਬਸ?
ਹਾਂ, ਬਣਾਈ ਪਰ ਬਟਰ 'ਚ, ਠੀਕ ਆ?
ਬਟਰ ਕਰੇ ਘੱਟਾ।
ਹੈਂ?
ਬਟਰ ਘਰੇ ਨਹੀਂ ਹੈਗਾ।
ਕਿੱਦਾਂ?
2, 4, 6, 7।
ਐਨ ਘੈਂਟ ਜੇ ਬਣਾਈ, ਮੈਂ ਤੈਨੂੰ ਦੱਸਾਂ, ਜ਼ਬਰਦਸਤ। ਬਾਲਤਾ ਗੈਸ, ਉਹ ਬਲਦਾ ਹੀ ਆ। ਅੱਜ ਦਿਖਾਉਂਦੇ ਤੁਹਾਨੂੰ ਰਾਜੇ ਦੇ ਟੇਸਟ ਦਾ ਰਾਜ ਭਾਈ।
ਜਦ ਦਾ ਹੈ ਮੋਟਰਸਾਈਕਲ ਤੇ ਟੇਪ ਹੋਈ ਵੀ ਉਹਦਾ
ਹੈਂ, ਵੀ ਉਹ ਫੇਰ ਉਹੀ ਕੰਮ ਕਰਤਾ ਤੈਂ।
ਕਿਤੇ ਇੰਜਣ ਉਂਜਣ ਓਕੇ ਆ ਇਹਨੂੰ ਭੈਣ ਚੋਦ।
ਬਟਰ ਹੈ ਪਿਘਲੀ ਹੋਇਆ।
ਬਟਰ ਕਿਤੇ ਹੋਰ ਨਹੀਂ।
ਮੂਹਰੇ ਟੇਪ ਨਾਲੇ ਸਪੀਕਰ ਦੀ ਕਮੀ ਆ।
ਦੱਸ ਵੀ ਸਵਾਦ ਦਾ ਰਾਜੇ ਦਾ ਕਿਆ ਰਾਜ ਆ, ਹੈ?
ਹੋਰਨਾਂ ਦੀ ਉਹ ਇਹ ਹੁਣ ਕਰਕੇ ਦੇਖ ਚਲਾ ਕੇ।
ਹੋਰ ਨਵੀਂ ਤੇ
ਮੈਂ ਨਵੀਆਂ ਤਾਜ਼ੀਆਂ ਕਾਹਦੀਆਂ ਰਾਜੇ, ਸਿੱਕੇ ਵਾਲਾ ਕੰਮ ਵੀ ਯਾਰ ਕੰਮ ਖਰਾਬ ਜਿਹਾ ਹੀ ਆ ਨਾ।
ਕਿਆ ਹੋ ਗਿਆ? ਕਾਹਦੇ ਕੰਮ ਖਰਾਬ ਆ?
ਉਹ ਜੇਬ ਮਾ ਯਾਰ ਔਖਾ ਜਿਹਾ ਹੋ ਜਾਂਦਾ ਕੰਮ।
ਕੁਛ ਨਹੀਂ ਹੁੰਦਾ ਮਹਾਰਾਜ।
ਹਾਂ ਯਾਰ,
ਕਈ ਵਾਰ ਇਹੀ ਨਹੀਂ ਮਿਲਦੇ, ਫਿਰ ਔਖਾ ਹੁੰਦਾ ਕੰਮ।
ਨਾ ਉਹ ਤਾਂ ਠੀਕ ਆ, ਪਹਿਲੀਆਂ ਤਰੀਕਾਂ ਮਾ ਜਦ ਹੁਣ ਕਦੇ ਬਾਹਨ ਬੂਹਨ ਵਾਲੇ ਦੰਦੇ ਨਾ, ਕਈ ਕਈ ਤਾਂ ਜੇ 50 ਰੁਪਈਏ ਉੱਪਰ ਵੱਧਦੇ ਆ, 50 ਦੇ ਸਿੱਕੇ ਹੀ ਦੇ ਦਿੰਦੇ, ਫੇਰ ਜ਼ਿਆਦਾ ਔਖਾ ਹੋ ਜਾਂਦਾ ਕੰਮ।
ਠੀਕ ਹੈ। ਹਾਂ
ਫਿਰ ਔਖਾ ਹੋ ਜਾਂਦਾ, ਫਿਰ ਕੰਮ ਔਖਾ ਹੋ ਜਾਂਦਾ ਨਾ ਫਿਰ ਜ਼ਿਆਦਾ ਇੱਕ ਨੋਟ ਚੱਲ ਜਾਂਦਾ।
ਹਾਂ,
ਜੇ ਮਿਲ
Rabinder Aujla 5633। ਲਓ ਜੀ ਬਾਈ,
ਕੱਟਣ ਕਿਆ ਉਹ ਕੇ ਲਾਉਂਗਾ ਵੀ ਕਿਆ ਹੁੰਦੀ ਮੈਂ
ਉਹਦੀ ਫੋਟੋ ਲਾ ਦੇਣੀ ਯਾਰ ਮੂਹਰੇ, ਹੋਰ ਦੱਸ।
ਨਹੀਂ।
ਥੰਬਨੇਲ,
ਅੱਜ ਟੱਕਰਿਆ ਚੋਰ। ਨਹੀਂ ਬਈ,
ਅੱਜ ਟੱਕਰਿਆ ਚੋਰ।
ਉਹ ਕਿਆ ਹੁੰਦੀ ਹੈਡਲਾਈਨ, ਕਿਆ ਹੁੰਦੀ ਉਹ
ਹੈਡਲਾਈਨ
ਜਿਹੜੀ ਮੂਹਰੇ ਲਿਖੀ ਵੀ ਹੁੰਦੀ?
ਆਹ ਥੰਬਨੇਲ ਕਹਿੰਦੇ ਉਹਨੂੰ।
ਥੰਬਨੇਲ, ਹਾਂ, ਉਹ ਕਿਆ ਲਾਉਂਗਾ?
ਹਾਂ, ਲਾ ਦੇਣੀ ਵਾ।
ਅੱਜ ਖਾਦੇ ਗੋਲ ਗੱਪੇ।
ਮੈਂ ਦੇਖੀ ਚੱਲ ਤੂੰ ਕਿਆ ਲੱਗਦਾ।
ਬਾਈ ਸਬਸਕ੍ਰਾਈਬ ਕਰਤਾ ਉਹ, ਤੂੰ ਵੀ ਕਰ, ਮੈਂ ਵੀ ਕਰੂੰਗਾ, ਤੇ ਬਾਈ ਨਾਲ ਬਲੌਗ ਬਣਾਇਆ ਕਰੂੰਗਾ।
ਲੈ ਵੀ ਮਿੱਤਰਾ, ਕੁਲਚਿਆਂ ਦਾ ਕੰਮ ਚੱਲ ਰਿਹਾ।
ਹੋ ਗਿਆ ਤਿਆਰ।
ਰਾਜੇ, ਮਸਾਲਾ ਅੱਜ ਪਹਿਲਾਂ ਹੀ ਬਣਾਇਆ ਵਾ,
ਮਸਾਲਾ ਤਿਆਰ ਕਰਕੇ ਰੱਖਿਆ ਨਾ ਫਿਰ।
ਚੈੱਕ ਕਰਾਈ ਯਾਰ ਮਸਾਲਾ ਮੜਾ ਜੀ ਬਾਈ।
ਤਿਆਰ ਕਰਕੇ ਰੱਖਿਆ ਵਾ ਪਹਿਲਾਂ ਹੀ ਹੈ।
ਨਹੀਂ, ਕੁਲਚੇ ਖਾ ਲੈਂਦੇ, ਚੈੱਕ ਕਰਾ ਮੜਾ ਮਸਾਲਾ ਹਲਕਾ ਜਿਹਾ।
ਕਹਿੰਦੇ ਕਿ ਟਾਈਮ ਲੱਗ ਗਿਆ।
ਮਸਾਲਾ ਚੈੱਕ ਕਰਾਉਣ ਲੱਗਿਆ ਤੁਹਾਨੂੰ।
ਲੈ ਝਾਕ ਬਾਈ ਮਸਾਲਾ, ਦੇਖ ਤਾਂ ਕਿਹੋ ਜਿਹਾ ਬਣਿਆ ਖਾ ਕੇ।
ਚੈੱਕ ਕਰਦੇ ਆਂ ਜੀ, ਪਹਿਲੀ ਵਾਰ ਖਾਣ ਲੱਗੇ। ਵਾਹ ਜੀ ਵਾਹ, ਕੁਲਚੇ ਖਾਣੇ ਪੈਣੇ।
ਹੈਂ, ਲਓ ਜੀ, ਬਣ ਗਏ ਕੁਲਚੇ। ਅਜੇ ਅੱਜ ਬੜੀ ਫੁਰਤੀ ਮਾਰੀ ਯਾਰ ਤੈਂ, ਹੈਂ? ਅੱਜ ਫੇਰ ਪਹਿਲਾਂ ਹੀ ਆਈਟਮਾਂ ਤਿਆਰ ਕਰਕੇ ਰੱਖੀਆਂ ਹੋਈਆਂ ਤੀਆਂ।
ਹਾਂ, ਪਹਿਲੇ ਤਿਆਰ ਕਰ।
ਹਾਂ,
ਕਿਆ ਹੈ?
ਠੀਕ ਆ, ਠੀਕ ਆ।
ਹਾਂ, ਹਲਕੀ ਖਾਊਂਗਾ।
ਲਓ ਜੀ, ਬਣ ਗਏ ਕੁਲਚੇ।
ਇਹ ਸਿੱਧਾ ਡਾਇਰੈਕਟ।
ਕੁਲਚੇ ਬਣ ਗਏ ਜੀ, ਆ ਜਾਓ, ਪਾਰਟੀ ਲੈ ਲਓ।
ਹਾਂ,
ਭਾਈ ਨੂੰ ਪਾਰਟੀ ਹੋਣੀ ਬਸ।
ਨਹੀਂ ਇੱਕ ਗੱਲ ਆ ਬਾਈ, ਕੁਲਚੇ ਰਾਜੇ ਤੇਰੇ ਵਧੀਆ ਹੁੰਦੇ ਵੈਸੇ, ਖਾਦੇ ਤਾਂ ਹੋਰ ਪਾਸੇ ਵੀ ਬਥੇਰੇ ਆ, ਕੁਲਚੇ ਤੇਰੇ ਘੈਂਟ।
ਬਈ ਸਾਡੇ ਕਣੀ ਆਈ ਫਿਰ ਤੈਨੂੰ ਅਸੀਂ ਵੀ ਖਿਲਾਉਂਗੇ।
ਹਾਂ, ਕਿਹੜਾ ਪਿੰਡ ਆ ਬਾਈ ਆਪਣਾ?
ਉਹ ਬਣਾਇਆ ਘਨੌਲੀ।
ਘਨੌਲੀ, ਅੱਛਾ।
ਕਾਹਨੂੰ ਕਹਿੰਦੇ ਕੁਲਚੇ ਵੱਟ ਕੱਢੇ ਵੇ ਕੁਲਚੇ ਦੇ ਬੰਦੇ ਨੇ, ਬਹੁਤ ਵਧੀਆ ਬਣਾਉਂਦਾ।
ਹਾਂ, ਠੀਕ ਆ, ਠੀਕ ਆ। ਚੱਲ ਕੋਈ ਨਹੀਂ, ਮਾਰਾਂਗੇ ਕਿਤੇ।
ਭਾਈ ਉਂਗਲੀ ਚੱਟ ਲਿਆ ਕਰ ਮੇਰੇ ਕੋਲ ਆਈ।
ਆਪਣਾ ਕਿਹੜਾ ਪਿੰਡ ਹੈ ਜੀ?
ਮੇਰਾ ਫੂਲ ਆ ਬਾਈ।
ਇਹ ਕਿਹੜਾ ਬਾਈ?
ਫੂਲ ਇੱਥੇ ਪੈ ਜਾਂਦਾ ਇਹ ਸਰਜੀਤ ਦੇ ਬੈਕ ਸਾਈਡ। ਹਾਂ
2 ਕਿਲੋਮੀਟਰ ਹੈਗੇ ਆ ਨਾ।
ਬਾਈ ਦੇ ਬਲੌਗ ਸੁਣਦੇ?
ਲੈ ਵੀ ਮਿੱਤਰਾ। ਹੋ ਗਏ ਕੁਲਚੇ ਰੈਡੀ। ਘਰ ਨੂੰ ਚੱਲਿਆ ਤਾਂ ਯਾਰ ਮੈਂ ਤਾਂ ਰੋਪੜ ਦੇ, ਮੈਂ ਕਿਹਾ ਚੱਲ ਘਰਦਿਆਂ ਜੋਗੇ ਲੈ ਜਾਈਏ ਕੁਲਚੇ, ਹੈਂ। ਤੇ ਘਰ ਦੇ
ਨਾਲ ਦੋਨੋਂ ਕੰਮ ਹੋ ਜਾਣੇ।
ਹੈਂ?
ਨਾਲ ਵੀਡੀਓ ਬਣ ਜਾਣੇ ਤੇ।
ਨਾਲ ਵੀਡੀਓ ਬਣ ਜਾਣੀ, ਨਾਲੇ ਘਰਦਿਆਂ ਨੂੰ ਕੁਲਚੇ ਖਿਲਾ ਦੂੰਗੇ, ਠੀਕ ਨੀ? ਲੈ ਭਾਈ, ਮੰਨੂ ਰਾਜੇ ਖਿਲਾ ਦੀ ਤੂੰ ਗੋਲ ਗੱਪੇ, ਹੈਂ? ਆ ਜਾਓ ਜੀ, ਆ ਜਾਓ ਮਹਾਰਾਜ। ਘਰਦਿਆਂ ਨੂੰ ਆਪਾਂ ਖਿਲਾ ਦੇਣੇ ਕੁਲਚੇ।
ਆਪ ਖਾਣਾ ਗੋਲਗੱਪੇ?
ਮੈਂ ਖਾ ਲੂੰਗਾ ਗੋਲ ਗੱਪੇ। ਹੂੰ।
ਕਿਹੜਾ ਖਾਣਾ, ਛੋਟੇ ਵਾਲੇ ਖਾਣਾ ਹੈ, ਬੜੇ ਵਾਲੇ?
ਜਿਹੜੇ ਮਰਜ਼ੀ ਖਿਲਾ ਦੇ। ਮੈਂ ਭਾਈ ਰਾਜੇ ਕੋਲ ਆਉਣਾ। ਰਾਜੇ, ਗੋਲ ਗੱਪੇ ਬੜੇ ਬੜੇ ਜੇ ਕਰ, ਹੈਂ। ਮੈਂ ਕਿਹਾ ਛੋਟੇ ਛੋਟਿਆਂ ਜਿਹਾ ਨਹੀਂ ਕੁਛ ਵੀ ਬਣਦਾ। ਹੋ ਗਏ ਰਾਜੇ? ਲੈ ਹੁਣ ਮੰਨੂ ਤੂੰ ਐਂ ਕਰ, ਗੋਲ ਗੱਪੇ ਖਿਲਾ 10 ਕੁ ਰੁਪਏ ਦੇ, ਉਹ ਪਰਾਂ ਨੂੰ ਮਾੜਾ ਜਿਹਾ।
10 ਰੁਪਏ।
ਹਾਂ, ਮੈਂ ਜ਼ਿਆਦਾ ਨਹੀਂ ਖਾਣੇ, 10 ਕੁ ਰੁਪਏ ਦੇ ਬਹੁਤ ਆ।
ਤਿਆਰ ਹੋ।
ਰਾਜੇ, ਕਿਆ ਕਿਆ ਰਲਾਤਾ ਵਿੱਚ, ਐਂ ਤਾਂ ਦੱਸ ਦੇ।
ਆਲੂ, ਛੋਲੇ, ਮਸਾਲੇ, ਨਮਕ, ਨੂਨ ਹੈ।
ਸਪੈਸ਼ਲ ਮਸਾਲੇ ਰਲਾਏ ਵੇ ਆ, ਮੈਂ ਕੈਦ ਕਰਨੇ ਭੁੱਲ ਗਿਆ ਕੈਮਰੇ 'ਚ। ਹਾਂ, ਅੱਧੀਆਂ ਤਾਂ ਤੇਰੀਆਂ ਪਾਪੜੀਆਂ ਯਾਰ।
ਲੋ ਜੀ, ਚਾਰ ਗੋਲਗੱਪੇ।
ਹਾਂ, ਪੰਜ ਕਰ ਦੇ।
ਗੋਲਗੱਪੇ ਖਾ ਤੂੰ, ਗੋਲਗੱਪੇ से मतलब।
ਪੰਜ ਕਰ ਦੇ, ਇੱਕ ਹੋਰ ਕੱਢ ਲਾ। ਪਾਪੜੀਆਂ ਜ਼ਿਆਦਾ ਰਾਜੇ, ਕਿਆ ਚੱਕਰ ਆ, ਇਹ ਫੁੱਲਦੇ ਘੱਟ ਆ।
ਪਾਪੜੀਆਂ ਤਾਂ ਲੋਕ
ਯਾਰ ਮੈਂ ਤਾਂ ਇੱਕ ਗੱਲ ਦੇਖੀ ਰਾਜੇ, ਜਿਹੜੇ ਮੁੱਲ ਵਾਲੇ ਹੁੰਦੇ ਉਹ ਤਾਂ ਬਹੁਤ ਵਧੀਆ ਗੋਲ ਗੱਪੇ ਬਣਦੇ ਆ ਨਾ। ਬਹੁਤ ਵਧੀਆ ਗੋਲ ਪਏ ਹੁੰਦੇ ਆ। ਲਓ ਜੀ, ਛਕ ਲਈਏ ਹੁਣ ਗੋਲ ਗੱਪੇ। ਆਜੋ ਭਾਈ ਜਿਹਨੇ ਛਕਣੇ। ਹੈਂ।
ਲੋ ਜੀ, ਗੋਲਗੱਪੇ ਖਾਓ।
ਲਓ ਜੀ, ਪਹੁੰਚ ਗਏ ਘਰਾਂ। ਭਾਈ ਕੁਲਚੇ ਲਿਆਂਦੇ ਮਾਤਾ। ਮੈਂ ਕਿਹਾ ਵੀ ਘਰ ਚੱਲਿਆ ਮੈਂ ਭਾਈ ਰੋਪੜ ਤੇ, ਹੈਂ, ਵੀ ਕੁਲਚੇ ਤਾਂ ਲੈ ਜਾਵਾਂ ਘਰਾਂ। ਮੈਂ ਕਿਹਾ ਘਰ ਦੇ ਬੈਠੇ ਸਾਰੇ, ਜੈਸਮੀਨ ਨੇ ਤਾਂ ਖਾਣਾ ਨਹੀਂ।
ਨਾ, ਕਾਹਤੇ?
ਨਹੀਂ, ਇਹਨੂੰ ਨਹੀਂ ਖਿਲਾਉਣਾ।
ਕਿਉਂ, ਬੰਦ ਕਰਿਆ ਵਾ?
ਨਹੀਂ, ਬੰਦ ਤਾਂ ਨਹੀਂ ਕਰਿਆ ਵਾ, ਫੇਰ ਵੀ ਚੱਲ ਬਾਹਰ ਦਾ ਕਾਹਨੂੰ ਖਿਲਾਉਣਾ।
ਅੱਛਾ।
ਠੀਕ ਆ। ਉਹ ਡਾਕਟਰ ਨੇ ਕਿਹਾ ਵੀ ਬਾਈ ਬਾਹਰ ਦੇ ਤੇ ਥੋੜਾ ਪਰਹੇਜ਼ ਰੱਖਣਾ।
ਥੋੜਾ ਰੱਖਣਾ, ਜ਼ਿਆਦਾ ਨਹੀਂ ਰੱਖਣਾ।
ਇੰਨਾ ਕੁ ਤਾਂ ਉਹ ਖਾਊਗੀ ਉਹ ਹੁਣ।
ਨਹੀਂ।
ਦੇਖ ਕੇ ਅਸੀਂ ਖਾਵਾਂਗੇ, ਉਹ ਬੈਠੂਗੀ।
ਉਹ ਨਾ ਮੰਮੀ, ਇੰਨਾ ਵੀ ਮੈਂ ਉਹ ਨਹੀਂ, ਲਾਲਾ ਨਹੀਂ ਗੇਰਨੇ ਵਾਲੇ।
ਚੰਗਾ ਨਹੀਂ ਲੱਗਦਾ ਨਹੀਂ।
ਕੋਈ ਗੱਲ ਨਹੀਂ, ਇਹ ਸਬਜ਼ੀ ਕੌਲੀ ਭਰ ਲਿਆਂਦੀ ਅੰਦਰ ਤੇ।
ਦੱਸ।
ਹੋਰ ਕਿਆ, ਇਹ ਸਬਜ਼ੀ ਖਾ
ਲਾਲਾ ਗੇਰਨੇ ਵਾਲੇ ਚ ਨਹੀਂ ਹੈਗੀ, ਕੋਈ ਨੀ, ਖਾਓ ਤੁਸੀਂ।
ਇਹ ਸਬਜ਼ੀ ਖਾ ਲੂੰਗੀ ਭਾਈ। ਹੈਂ?
ਅੱਛਾ, ਆਹ ਨਹੀਂ ਖਾਣ ਦੇਣਾ ਕੁਲਚਾ।
ਸਬਜ਼ੀ ਆਲੂਆਂ ਦੀ ਨਾਲ।
ਕਿਆ ਲਿਆਂਦਾ ਇਹ?
ਹਾਂ, ਇਹ ਕੁਲਚੇ ਆ ਮਾਤਾ।
ਅੱਛਾ।
ਕੁਲਚੇ।
ਉਹ ਤਾਂ ਵਿਚਾਰਾ ਲਫਾਫਾ ਪਹਿਲਾਂ ਹੀ ਖੁੱਲ੍ਹ ਗਿਆ।
ਇਹ ਲਫਾਫਾ ਫਟ ਗਿਆ ਇਹ।
ਹਾਂ।
ਤੇ ਛਕੋ ਮਾਤਾ ਜੀ ਫੇਰ ਕੁਲਚੇ।
ਚਲੋ ਭਾਈ।
ਹੈਂ।
ਲਿਆਓ।
ਉਹ ਲੱਡੂ ਓਏ।
ਲੱਡੂ ਨੂੰ, ਲੱਡੂ ਨੇ ਖਾਣੇ।
ਇਹ ਕਹਿ ਵੀ ਲੱਗੀ।
ਨੂਰੂ, ਤੈਂ ਵੀ ਖਾਣਾ ਏ? ਕਿਆ ਖਾਣਾ ਤੈਂ?
Thank you ਤਾਂ ਕਹਿ ਦੇ।
Thank you.
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਾਰਿਆਂ ਨੂੰ।
ਬੁਲਾਈ ਪੁੱਤ, ਹੱਥ ਜੋੜ ਕੇ ਬੁਲਾ, ਹੱਥ ਜੋੜ।
ਅੱਛਾ, ਚੀਜ਼ੀ ਉਰੇ ਰੱਖ ਦੇ।
ਚੀਜੀ ਉਰੇ ਰੱਖ ਦੇ, ਆਹ ਵੀ ਰੱਖ ਦੇ, ਤੂੰ ਵੀ ਰੱਖ ਦੇ ਉਰੇ, ਫਿਰ ਸਤਿ ਸ਼੍ਰੀ
ਉਹ ਵੀ ਰੱਖ ਦੇ। ਸਤਿ ਸ਼੍ਰੀ ਅਕਾਲ ਬੁਲਾਓ।
ਉਹ ਰੋਸਾ ਨਹੀਂ ਨਾ ਉਹਨੂੰ, ਇਹਨੂੰ ਪਤਾ।
ਅਕਾਲ ਬੁਲਾ। ਉਹਨੂੰ ਆਏ ਵੀ ਆ ਵੀ ਚੀਜੀ ਨਾ ਮੇਰੀ ਚੋਰੀ ਹੋ ਜਾਵੇ। ਹੁਣ ਬੁਲਾ ਸਤਿ ਸ਼੍ਰੀ ਅਕਾਲ, ਬੁਲਾਈ ਸਤਿ ਸ਼੍ਰੀ ਅਕਾਲ।
ਅੱਛਾ, ਆ ਵੀ ਰੱਖ ਦੇ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਵੱਡਾ ਬਲੌਗਰ ਸਾਡੇ ਦਾ।
ਉਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਕਹਿੰਦੀ ਹੁਣ।
ਇਹ ਲੱਡੂ ਆ ਸਾਡਾ। ਪੱਪ ਤਾਂ ਕਰ ਦੇ ਇੱਕ। ਆਏ
ਇਹ ਮੰਮੀ ਉਹਨੂੰ ਦੇ ਦਿਓ ਤੁਸੀਂ।
ਦੇਖੀ।
ਕਰ ਦੇ ਪੱਪ।
ਉਧਰ ਉਧਰ ਦੇਖ ਲਓ ਜੀ, ਉਹ ਖੋ ਰਿਹਾ ਮੰਮੀ ਤੋਂ ਕੁਲਚਾ।
ਲੈ ਮੈਨੂੰ ਫੜਾ ਦੋ ਇਹਨੂੰ।
ਹਾਂ,
ਹੋਰ ਹੱਥ ਪਾ ਕੇ
ਮੈਨੂੰ ਇਹ ਦੇ ਦਿਓ। ਦੇਖਿਓ ਮੂੰਹ, ਮੂੰਹ ਦੇਖੋ, ਮੂੰਹ ਸਵਾਰਦਾ।
ਹਜੇ ਤੂੰ ਪੁੱਤ ਹੋਇਆ ਨਹੀਂ ਖਾਣ ਜੋਗਾ।
ਕਹਿੰਦਾ ਕਿਉਂ ਨਹੀਂ?
ਲੈ
ਓ ਯਾਰ ਹਜੇ ਹੋਇਆ ਨਹੀਂ ਲੱਡੂ।
ਲੈ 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 ਲੈ।
ਆ ਦੇਖੋ,
ਲੈ ਲੈ, ਉਹ ਤੇਰੀ ਜਾਲਾ ਲਾ।
ਲਾਲਾ।
ਥੋੜਾ ਜਿਹਾ ਹੋਰ ਬੜਾ ਹੋ ਜਾ ਫੇਰ ਖਾ ਲਈ।
ਤੂੰ ਪੁੱਤ ਹਜੇ ਹੋਇਆ ਨਹੀਂ ਖਾਣ ਜੋਗਾ, ਜਿੱਦਣ ਹੋ ਗਿਆ ਫੇਰ ਖਾ ਲਈ।
ਖਾਣੇ ਜੋਗਾ ਨਹੀਂ ਹੋਇਆ ਤੂੰ ਖਾਣੇ ਜੋਗਾ।
ਇਹ ਤਾਂ ਇਹਨੇ ਖਰੇ ਕਿਆ ਉਸ ਖਾਈ ਕਰਨਾ।
ਲੈ ਹੋਰ,
ਇੱਕ ਗੱਲ ਕੁਲਚੇ ਨਹੀਂ ਆ, ਦੇਖੀ ਦੇਖੀ ਰੋਣਾ ਦੇਖ ਲੈ।
ਹਾਂ ਫੇਰ ਤਾਂ ਬਥੇਰਾ ਕੁਝ ਖਾਏ ਕਰਨ।
ਫੇਰ ਤਾਂ ਇਹਨੇ ਦੁਕਾਨ 'ਚ ਨਹੀਂ ਜਾਇਆ ਕਰਨਾ। ਦੇ ਦਿਓ 5 ਰੁਪਏ, ਮੈਂ ਦੁਕਾਨ 'ਚ ਆਇਆ ਵਾਂ।
ਹੋਰ 5 ਰੁਪਏ, ਹੁਣ ਤਾਂ 5 ਤਾਂ ਰਹੀ ਨਹੀਂ ਸਮਾਂ।
ਦੇ ਦੇ 10।
ਹਾਂ, ਹੁਣ ਤਾਂ ਉਹਨੇ ਕਹਿਣਾ 100 ਦਾ ਨੋਟ ਦਓ ਮੈਨੂੰ।
ਪੰਜ ਪੁੰਜ ਵਾਲੇ ਸਾਡੇ ਟਾਈਮ ਤੇ ਪੰਜ ਪੁੰਜ ਵਾਲੇ ਤਾਂ ਹੁਣ ਨਹੀਂ ਹੈਗੇ ਪੰਜ ਵਾਲੇ ਟਾਈਮ।
ਹਾਂ,
ਅਗਲੇ ਨੇ ਕਹਿਣਾ ਬੜਾ ਜਿਹਾ 100 ਵਾਲਾ ਨੋਟ ਦੇ ਦਿਓ।
ਸਾਡੇ ਟਾਈਮ ਦਾ ਰੁਪਈਆ ਵੀ ਮਿਲ ਜਾਂਦਾ ਤਾਂ ਵੀ ਚਾਰ ਟੌਫੀਆਂ ਆ ਜਾਂਦੀਆਂ ਤੀਆਂ।
ਕੁਛ ਹੁੰਦੇ ਤੇ ਰੁਪਈਏ ਦੇ
ਹੁਣ ਤਾਂ ਸਾਲਾ ਰੁਪਈਏ ਦੀ ਟੌਫੀ ਉਹ ਇੱਕ ਆਉਂਦੀ ਆ।
ਉਹ ਵੀ ਨਹੀਂ ਆਂਦੀ।
ਹਾਂ, ਅੱਗੇ ਮੈਂ ਆਪਣੀ ਸੋਝੀ 'ਚ 10 ਪੈਸੇ, 10 ਪੈਸੇ, 25 ਪੈਸੇ ਵੀ ਚਲਾਏ, ਜਿੱਥੇ ਤੱਕ ਮੈਨੂੰ ਯਾਦ ਆ।
ਚੱਲਦੇ ਤੇ
ਮੈਂ ਵੀ ਚਲਾਏ 25 25 ਦੇ ਦੋ ਬਣਾ ਕੇ 1 ਰੁਪਿਆ।
ਹੁਣ ਦੇ 25 25 ਦੇ ਨਹੀਂ, 50 50 ਦੇ ਦੋ।
50 50 ਦੇ, ਸੌਰੀ 50 50 ਦੇ ਦੋ, ਤਾਂ ਹੀ ਕਿਹਾ ਵੀ ਸੌਰੀ, 50 50 ਦੇ ਦੋ ਕਹਿ ਤਾ।
ਹਾਂ, ਤੇ ਹੁਣ ਦੇ ਨਿਆਣਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ 25 ਪੈਸੇ 10 ਦਸੀ ਕਿਆ ਹੁੰਦੀ ਆ।
25 25 ਦੇ ਚਾਰ ਚਲਾ ਲਏ।
25 ਪੈਸੇ ਤਾਂ ਰਹੀ ਨਹੀਂ ਹੁਣ।
ਰਹੇ ਹੀ ਨਹੀਂ।
ਦਿਖਦੇ ਨੀ, ਆਪ ਨੂੰ ਦੇਖਣ ਨੂੰ ਵੀ ਨਹੀਂ ਮਿਲਦੇ ਹੁਣ ਉਹ ਵੀ 25 ਪੈਸੇ ਹੋਣਗੇ।
ਹਾਂ, ਸਹੀ ਗੱਲ ਆ
ਪਹਿਲਾਂ ਦਾ ਜ਼ਮਾਨਾ ਹੋਰ ਸੀ, ਹੁਣ ਹੋਰ ਹੁੰਦਾ, ਬਹੁਤ ਸਮਾਂ ਬਦਲ।
ਬਾਈ, ਬਹੁਤ ਹੁਣ ਤਾਂ ਜ਼ਮਾਨਾ ਚੇਂਜ ਹੋ ਗਿਆ।
ਹੋਰ
ਪਹਿਲਾਂ ਵਾਲਾ ਜ਼ਮਾਨਾ, ਪਹਿਲਾਂ ਮੰਮੀ ਨਜ਼ਾਰੇ ਦੇ ਪੈਸੇ ਆ ਨਾ,
ਬਦਲ ਗਿਆ ਹੁਣ।
ਮੰਮੀ ਮੰਮੀ,
10 ਰੁਪਏ ਦਾ,
ਹੋਰ ਹਾਂ,
ਐ ਮੰਮੀ,
ਮੰਮੀ ਧਿਆਨ ਤੇ ਦੀ ਮਨਕੀਰਤ ਦਾ।
10 ਰੁਪਏ ਦੀ ਕੋਲਡ ਡਰਿੰਕ ਦੀ ਬੋਤਲ ਆ ਜਾਣੀ। ਹੈਂ, ਦੇਖੋ ਕਿੱਦਾਂ ਭੱਜ ਭੱਜ ਪੈਂਦਾ ਕੁਲਚੇ ਪਰ ਨੂੰ।
ਦੇਖਿਆ ਲੈ ਮੂੰਹ ਤਾਂ ਦੇਖੋ
ਲੈ ਨਾਲੇ
ਦੇਖੀ ਮੂੰਹ ਹੁਣ ਤਾਂ 10 ਰੁਪਏ ਦੀ ਫਰੂਟੀ ਜੀ ਆਂਦੀ ਉਹ।
ਮੂੰਹ ਕਰੀ ਇੱਧਰ ਨੂੰ।
ਆ ਲੈ।
ਉਦੋਂ ਦਾ ਬੱਸ ਨਹੀਂ ਚੱਲਦਾ ਜੇ ਤੁਰਦਾ ਹੁੰਦਾ ਇਹਨੇ। ਇਹ ਓਏ ਇਹ
ਆਏ ਹਾਏ ਹਾਏ।
ਉਹ ਨਾ ਨਹੀਂ ਪੁੱਤ,
ਨਹੀਂ ਲੈਣਾ ਪੁੱਤ।
ਇਹ ਨਾ ਤਰਸਾ ਨਾ,
ਤੂੰ ਹਜੇ ਖਾਣ ਜੋਗਾ ਨਹੀਂ ਹੋਇਆ ਓਏ ਲੱਡੂ।
ਬਸ ਨਹੀਂ ਚੱਲਦਾ ਤਾਂ ਰੋ ਰਿਹਾ ਮੇਰਾ ਬਸ ਨਹੀਂ ਚੱਲਦਾ।
ਹਾਂ ਮੰਮੀ, ਕਿਹੋ ਜਿਹਾ ਬਣਿਆ ਵਾ ਕੁਲਚਾ?
ਹੋਰ ਬਹੁਤ ਵਧੀਆ।
ਇੱਕ ਨੰਬਰ ਬਣਿਆ ਵਾ।
ਰਵਿੰਦਰ ਬਣਾ ਕੇ ਲੈ ਕੇ ਆਇਆ ਤਾਂ।
ਇਹ ਪੱਕਾ ਬੰਦਾ ਬਾਈ ਕੁਲਚੇ ਬਣਾਉਣੇ ਵਾਲਾ, ਉਹ ਤੇ ਹੀ ਲਿਆਂਦਾ ਰਾਜਾ ਕੁਲਚੇ ਵਾਲਾ।
ਹੂੰ,
ਕੁਲਚੇ ਇਹਦੇ ਬਹੁਤ ਵਧੀਆ ਵਧੀਆ ਹੁੰਦੇ, ਨਾਲੇ ਊਂ ਵੀ ਸਫਾਈ ਰੱਖਦਾ, ਇਹੋ ਜਿਹੀ ਗੱਲ ਨਹੀਂ।
ਬਹੁਤ ਵਧੀਆ ਹੈ। ਹੂੰ ਹੂੰ ਤਾਂ ਹੀ ਉਹਦਾ ਹੀ ਜੀ ਕਰਦੇ ਜਿਹੜਾ ਸਫਾਈ ਹੋਵੇ।
ਤੇ ਇੱਕ ਦਿਨ ਅਸੀਂ ਇੱਥੇ ਸਰਜੀਤ ਦੇ ਹਸਪੀਟਲ ਕੋਲ ਖੜ ਗਏ ਭਾਈ, ਉਹਦੇ ਕੋਲ ਪਤੰਦਰ ਕੋਲ ਸਫਾਈ ਹੋਣੀ ਜਮਾਂ ਹੀ ਹੈਂ। ਫੇਰ ਮੈਂ ਕਿਹਾ ਵੀ ਨਹੀਂ, ਉਰੇ ਨਹੀਂ ਕੁਲਚੇ ਲੈਣੇ, ਮੈਂ ਕਿਹਾ ਕਿਤੇ ਸਫਾਈ ਹੋਊਗੀ ਉੱਥੇ ਤੇ ਲੈ ਲੂੰਗੇ। ਤਾਂ ਫੇਰ ਲਿਆਂਦੇ ਹੀ ਨਹੀਂ ਉੱਦਣ, ਕੈਂਸਲ ਹੀ ਕਰਤੇ। ਮੈਂ ਕਿਹਾ ਛੱਡ ਪਰਾਂ।
ਹੋਰ ਮੈਂ ਹੋਰ ਪਾਸੇ ਲਾਉਂਗਾ।
ਸਫਾਈ ਹੋਵੇ ਨਾ ਦੁਕਾਨਦਾਰ ਕੋਲ ਵੀ ਤਾਂ ਏ ਗੱਲ ਬਣਦੀ, ਚਾਹੇ ਰੇਡੀਓ ਆ ਪਰ ਸਫਾਈ ਤਾਂ ਜ਼ਰੂਰੀ ਆ। ਹਨਾ ਨਾ।
ਨਾ ਜੀ ਨਹੀਂ ਕਰਦਾ।
ਲਓ ਜੀ, ਲੱਡੂ ਸਾਡਾ ਕਰੀ ਜਾਂਦਾ ਤੰਗ, ਹੁਣ ਘੁੰਮ ਰਿਹਾ। ਜਦ ਤੱਕ ਘੁਮਾਓ ਫੇਰ ਖੁਸ਼ ਆ, ਜਦ ਬਹਿ ਜਾਓ ਫੇਰ ਰੋਣ ਲੱਗ ਜਾਣਾ। ਲੱਡੂ ਉਹ ਨੂਰੂ।
ਰਾਤ ਦੋਹਾਂ ਨੇ ਇੰਨਾ ਤੰਗ ਕਰਿਆ ਨਾ, ਰੋਟੀ ਅਸੀਂ 10:30 ਵਜੇ ਖਾਧੀ।
ਹੂੰ।
ਮੇਰੇ ਕੋਲ ਸੌ ਗਿਆ ਫਿਰ ਆ ਕੇ, ਮੇਰੇ ਕੋਲ ਸੋਇਆ
ਲੈ।
ਰੋ ਸੋਵੇ ਨਾ ਉਹ ਅੰਦਰ, ਉਹ ਵੀ ਨਾ ਸੋਵੇ,
ਮਨਕੀਰਤ।
ਹਾਂ।
ਆ ਵੀ ਨਾ ਸੋਵੇ। ਇਹ ਬਾਹਰ ਲਾਪਰੀ ਤੇ ਇਹਨੂੰ ਸੁਣਾਈ, ਮੈਂ ਇਹਨੂੰ ਸੁਣਾਈ, ਮੈਂ ਆਤੀ ਝਿੜਕੀ, ਮੈਂ ਕਿਹਾ ਸੌਂਦਾ ਹੀ ਨਹੀਂ ਹੈਗਾ।
ਅੱਛਾ। ਹਾਂ ਹਾਂ।
ਇਹ ਇੰਨਾ ਰੋਇਆ ਇਹਨੇ ਵੀ ਖਰੇ ਕਿਆ ਹੋ ਗਿਆ ਕਿਆ ਨਹੀਂ ਕਰੇ ਆਪਣੇ।
ਮੈਂ ਕਿਹਾ ਮੰਮੀ ਲੱਗਦਾ ਪਾਸੇ ਪੂਸੇ ਹੋ ਗਈ ਵੀ ਦੁੱਧ ਲੈਣੇ ਨੂੰ।
ਫਿਰ ਮੈਂ ਢਿੱਡ ਪਰ ਪਾ ਕੇ ਪਾਠ ਲਾ ਕੇ ਤਾਂ ਸਲਾਇਆ। ਪਾਠ ਵੀ ਨਾ ਕਰਨ ਦੇਵੇ ਮੈਨੂੰ ਪਈ ਨੂੰ, ਵਾਹਿਗੁਰੂ ਵਾਹਿਗੁਰੂ ਬੋਲਾਂ ਕੁਛ ਪਾਠ ਕਰਨ ਚ ਪਈ ਸਾਹਿਬ ਦਾ ਹੂ ਹਾ ਹੂ ਹਾ ਇਹ
ਹੂੰ ਹੂੰ ਹਾਂ।
ਮੈਂ ਲੱਗਾ ਮੰਮੀ ਦੁੱਧ ਲੈਣ ਗਈ, ਲੱਗਦਾ ਮੁੰਡਾ ਥੱਲੇ ਡਿੱਗ ਗਿਆ ਤੇ ਹੀ ਇੰਨਾ ਰੋਂਦਾ।
ਗੱਲਾਂ ਕਰੇ ਤੇ ਸੌਂ ਗਿਆ।
ਅੱਛਾ।
ਕਾਹਨੂੰ ਜਿਹੜੇ ਹੌਂਕੇ ਲਵੇ ਮੁੰਡਾ ਦੱਸ ਇੰਨਾ ਕੁ ਹੈਗਾ, ਹੁਣੇ ਨੀ ਬਰਦਾਸ਼ਤ ਕਰਦਾ ਇਹ।
ਪਾਪੇ ਨੂੰ ਲੈਣ ਦੇ ਭੇਜਣਾ। ਹਾਂ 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 ਕਰੇ।
ਹੁਣ ਕਰੇ ਲੈ।
ਲੈ।
ਮੈਂ ਡੈਡੀ ਨੂੰ ਭੇਜਿਆ, ਮੈਂ ਦੇਖ ਕੇ ਆਇਆ ਮਾੜਾ ਜਿਹਾ, ਲੱਗਦਾ ਮੁੰਡਾ ਥੱਲੇ ਡਿੱਗ ਗਿਆ।
ਹਾਂ।
ਬਾਅਦ ਚ ਪਤਾ ਲੱਗਿਆ ਗਿਰਿਆ ਕਿੱਥੇ, ਇਹ ਤਾਂ ਊਂ ਹੀ ਰੋਈ ਜਾਂਦਾ।
ਵੀ
10:30 ਰੋਟੀ ਖਾਧੀ ਅਸੀਂ, ਫਿਰ ਲਾਪਰੀ ਜਸਮੀਨ ਕੋ ਸੋਇਆ ਅੰਦਰ, ਤਾਂ ਰੋਟੀ ਖਾਧੀ ਅਸੀਂ।
ਅੱਛਾ।
ਕੂਲਰ ਮੂਹਰੇ ਪੈਂਦਾ ਫਿਰ
ਸੌਂਦਾ ਹੀ ਆਈ ਆ, ਜਦ ਸੋਹਣਾ ਨੀ ਤੰਗ ਕਰਕੇ ਆਇਆ ਪੂਰੀ ਆਪਣੀ ਰੀਝ ਰੱਖਦਾ।
ਆ ਹੁਣ ਆ ਕੱਲ ਵੀ ਤਾਂ ਉੱਥੇ ਦੁਕਾਨ 'ਚ, ਕੱਲ ਜਦ ਦੁਕਾਨ ਵਿੱਚ ਤੇ ਆਪਾਂ ਉੱਥੇ ਉੱਥੇ ਰੋਈ ਗਿਆ ਰੋਈ ਗਿਆ, ਜਾਂ ਸੌਂਇਆ, ਜਦ ਦੁਕਾਨ ਚੋਂ ਨਿਕਲਣ ਲੱਗੇ ਫਿਰ ਝੱਟ ਸੌਂ ਗਿਆ।
ਜਦ ਸੌਂ ਗਿਆ। ਹੋਰ
ਹਾਂ
ਆਹੀ ਕੁਛ ਕਰਦਾ, ਗੱਲਾਂ ਬਹੁਤ ਮਾਰਦਾ ਮੰਮੀ,
ਜਦ ਸਾਰਾ ਸਮਾਨ ਖਰੀਦ ਲਿਆ ਪੂਰੀ।
ਨੂਰ ਦਾ ਵੀ ਇਹੀ ਕੁਛ ਹੈ,
ਬਹੁਤ ਗੱਲਾਂ ਮਾਰਦਾ ਦੱਸ।
ਹਾਂ, ਆ ਚੱਕਰ।
ਆਹੀ ਕੁਛ ਨੂਰ ਦਾ ਹੀ।
ਹੋਰ ਹੋਰ।
ਨੂਰ ਵੀ ਇੱਕ ਨਹੀਂ ਕਰਦੀ ਹੈ, ਜਾਂ ਸੌਣਾ ਦਿਲ ਪੈ ਮਿੰਟ 'ਚ ਸੌਂਗੀ।
ਨੂਰੂ ਵੀ ਆਇਓ ਕਰਦੀ। ਹਾਂ।
ਮੈਂ
ਰਾਤ ਮੰਮੀ ਪਾਪਾ ਹੀ ਗੱਲਾਂ ਕਰਨ ਲੱਗੇ, ਰੋਟੀ ਖਾਂਦੇ ਖਾਂਦੇ ਸੌਂ ਗਈ ਇਹ। ਮੰਮੀ ਉਸਲਾਈ ਗਈ,
ਇੰਨਾ ਡਰਾਈ ਮੈਂ, ਬਿੱਲੀ ਆ ਗਈ, ਉਹ ਇਹਨੂੰ ਕਹੂਗੀ ਬਿੱਲੀ ਆ ਗਈ, ਚੁੱਪ ਕਰਕੇ ਦੁੱਧ ਪੀ ਲੈ, ਕਹਿੰਦੀ ਬਿੱਲੀ ਆ ਗਈ, ਇਹਨੂੰ ਡਰਾਉਂਦੀ ਆ।
ਹੋਰ ਆਏ ਉਹਨੂੰ ਕਹੀ ਜਾਂਦੀ ਹੈ, ਆਪ ਤਾਂ ਕਿਆ ਡਰਨਾ।
ਉਹ ਇਹਨੂੰ ਡਰਾਈ ਜਾਂਦੀ ਆ।
ਹੋਰ ਇਹਨੂੰ ਕਹੀ ਜਾਂਦੀ ਆ, ਨਾਨੋ ਆ ਗਈ, ਚੁੱਪ ਕਰ ਜਾ ਮਾਨੋ ਪੁੱਪ, ਮਾਨੋ ਆ ਗਈ ਪੁੱਪ।
ਕਹਿੰਦੇ ਬੈਲੀ ਆ ਗਿਆ। ਮੈਂ ਕਿਹਾ ਬੈਲੀ ਆ ਗਿਆ।
ਅੱਛਾ।
ਮੈਂ ਮੰਮੀ ਕਹਿੰਦੇ ਬੈਲੀ ਆ ਗਿਆ, ਮੈਂ ਕਿਹਾ ਬੈਲੀ ਆ ਗਿਆ, ਬੈਲੀ ਆ ਜਾ ਕਹਿੰਦੀ।
ਹੂੰ।
ਇਹ ਬੁਲਾਉਣ ਲੱਗ ਜਾਂਦੀ
ਇਹ
ਓ ਨੂਰੂ,
ਵੈਲੀ ਨੂੰ।
ਬੁਲਾਉਂਦੀ ਉਹਨੂੰ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਨਾ, ਹੁਣ ਨਹੀਂ ਬੁਲਾਉਣੀ।
ਕਹਿੰਦੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਹਾਂ, ਉੱਕਣਾ ਹੀ ਪਛਾਣ।
ਨਿਆਣਾ ਨੋਕੋ ਦੇਖਦਾ ਨਾ ਉਹੀ ਕੁਛ ਸਿੱਖਦਾ।
ਹੋਰ
ਹਾਂ, ਕੈਚ ਕਰਦੀ ਗੱਲ ਪੂਰੀ।
ਹੂੰ
ਹਾਂ, ਕਹਿਦਾ ਨਹੀਂ ਹੁੰਦਾ ਤਾਤੀ ਦਾਦੀ ਦਾਦਾ ਸਾਰਿਆਂ ਨੂੰ।
ਫਿਰ ਨਿਆਣਾ ਛੋਟਾ
ਬਸ ਹਾਂ ਬੋਲ ਦਿੰਦੀ ਆਪਣੇ ਵੱਲੋਂ।
ਸਾਰੇ ਸੁਣ ਜਾਂਦਾ ਬਾਅਦ ਚ ਥੋੜੀ ਅੱਗੇ ਸਾਰਿਆਂ ਨੂੰ।
ਹਾਂ, ਸਾਰਿਆਂ ਨੂੰ ਸੁਣਦਾ।
ਐ ਹੁੰਦਾ
ਹਾਂ, ਪਹਿਲਾਂ ਪਤਾ ਨਹੀਂ ਕਿਆ ਕਹਿ ਜਾਂਦੀ।
ਅੱਧੀ ਕੁ ਗੱਲਾਂ ਖਾ ਖੂ ਕੇ ਵਿਚਾਰੀ ਬੋਲ ਦਿੰਦੀ ਵੀ ਹਾਂ ਮਾੜੀ ਮੋਟੀ ਸਮਝ ਆ
ਕਿ
ਹਾਂ,
ਜਾਵੇ
ਆਉਂਦੀ ਹੈ ਅਗਲੇ ਨੂੰ ਜਿੱਕਣ ਮਰਜ਼ੀ ਆ।
ਜਿੱਕਣਾ ਮਰਜੀ ਆ ਭਾਈ, ਅਗਲੀ ਆਪਣੇ ਵੱਲ ਤੇ ਆਪਣਾ ਫਰਜ਼ ਨਿਭਾ ਦਿੰਦੀ ਆ।
ਹੋਰ ਦਾਦੀਆਂ ਨੂੰ, ਨਾਨੀਆਂ ਨੂੰ, ਸਾਰਿਆਂ
ਹਾਂ,
ਤਾਈਆਂ ਨੂੰ।
ਨੂੰ ਆਪਣੀ ਸੱਸ ਸ੍ਰੀ ਅਕਾਲ ਬੁਲਾ ਦਿੰਦੀ, ਜਿੱਕਣ ਮਰਜ਼ੀ ਬੁਲਾਵੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਸਹੀ ਗੱਲ ਆ।
ਜਿੱਕਣ ਮੈਂ ਬੋਲਦੀ ਨਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
ਹਾਂ, ਇਹ ਉਹੀ ਗੱਲਾਂ ਕੈਚ ਕਰਦੀ ਮੰਮੀ।
ਉਹੀ ਗੱਲਾਂ ਕਰਦੀ ਇਹ।
ਹੁਣ ਮੰਨ ਲਓ ਜੇ ਇਹਨੇ ਮੇਰੇ ਖਿਆਲ ਨਾਲ ਜਿੱਥੇ ਤੱਕ 15 ਕੁ ਦਿਨ ਲੰਘੇ ਤੇ ਇਹਨੇ ਐਨ ਸਾਫ਼ ਲੱਗ ਜਾਣਾ ਬੋਲਣ।
ਉਹ ਸਾਫ਼ ਬੋਲਦੀ ਪਰ ਇੰਨਾ ਬੋਲ ਨਹੀਂ ਨਾ ਹੁੰਦਾ ਹਜੇ।
15 ਨਹੀਂ 20 ਦਿਨ ਲੰਘ ਜੇ।
ਬਿੰਦੇ ਸਾਫ ਸਾਨ ਬੋਲਦੀ ਹੈ ਇਹ।
ਇਸ ਬੋਲਦੀ ਤਾਂ ਸਾਫ਼ ਆ, ਮੇਰੇ ਕਹਿਣ ਦਾ ਮਤਲਬ।
ਬਸ ਜਣੀ ਐ ਵੀ ਸਵਾਰ ਕੇ ਬੋਲਦਾ ਸਮਝ ਨਹੀਂ ਆਉਂਦਾ ਕਿਆ ਬੋਲਦੀ ਹੈ।
ਹਾਂ ਵੀ ਜੇ ਮੇਰੇ ਕਹਿਣ ਦਾ ਮਤਲਬ ਜਮਾਂ ਹੀ ਦਾ ਪਤਾ ਲੱਗਣ ਲੱਗ ਜਾਣਾ ਵੀ ਕਿਆ ਬੋਲੀ ਆ।
ਹੂੰ ਹੋਰ
15-20 ਕੁ ਦਿਨ ਤੱਕ ਐਨ ਸਾਫ਼ ਹੋ ਜਾਣਾ ਇਹਨੇ।
ਮੇਰਾ ਚਾਚੂ ਮੇਰਾ ਚਾਚੂ।
ਨੂਰੂ।
ਖਾ ਲਓ ਭਾਈ।
ਮੇਰਾ ਵੀਰ ਜੀ।
ਤੁਸੀਂ ਵੀ ਲੈ ਲਓ।
ਬਸ ਖਾਂਦੇ, ਤੁਸੀਂ ਖਾ ਲਓ, ਫਿਰ ਇਹਨੂੰ ਫੜੂੰਗੇ, ਫਿਰ ਹੀ ਅਸੀਂ ਖਾਵਾਂਗੇ। ਇਹ ਤੁਹਾਡੇ ਵੱਲ ਤੇ ਹਟ ਕੇ ਨੇ ਮੇਰੇ ਵੱਲ ਹੋ ਜਾਣਾ।
ਓਏ ਮਨਕੀਰਤ ਓਏ, ਹਾਂ ਕਾ ਕਰਦਾ ਤੂੰ, ਕਾ ਕਰਦਾ ਤੂੰ?
ਆਏ ਓ ਨੰਨੂ, ਨੰਨੂ ਆਏ।
ਇਹਨੂੰ ਉਧਰ ਮੈਸਾਂ ਦਿਖਦੀਆਂ।
ਜੀਜੀ।
ਚੀਜੀ ਪੁੱਤ, ਬਥੇਰਾ ਭੱਜ ਭੱਜ ਪੈਂਦਾ ਚੀਜੀ ਪੰਨੂ ਤਾਂ।
ਵਿਚਾਰੇ ਨੂੰ ਦਿਖਦੀ ਨਹੀਂ ਹੱਥ 'ਚ।
ਹੁਣ ਛੋਟਾ ਹੋ ਗਿਆ ਕੁਲਚਾ।
ਮੇਰਾ ਚਾਚੂ।
ਕਿਹਦਾ ਚਾਚੂ ਆ? ਚਾਚੀ ਕਹਿੰਦੀ ਮੇਰਾ ਚਾਚੂ।
ਮੇਰਾ ਚਾਚੂ ਆ।
ਨਹੀਂ, ਮੇਰਾ ਭਾਜੀ ਆ।
ਸਤਿ ਸ੍ਰੀ ਅਕਾਲ ਦਾ ਬੁਲਾਈ ਨੀ।
ਮੇਰਾ ਬਿੰਦਾ। ਮੇਰਾ ਬਿੰਦਾ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਇਹਦੀ ਸਤਿ ਸ੍ਰੀ ਅਕਾਲ ਦਾ ਹੀ ਬਹੁਤ ਫੈਨ ਆ, ਤਾਤੀ ਦਾਦੀ ਦੇ ਦਾਦਿਆਂ ਨੂੰ।
ਚਲੋ ਜੀ।
ਚਲੋ ਠੀਕ ਆ ਜੀ ਫਿਰ।
ਅਗਲੇ ਵਲੌਗ ਚ ਮਿਲਦੇ ਆਂ। ਠੀਕ ਆ ਫਿਰ, ਬਾਏ ਬਾਏ।
ਹੁਣ ਕਰੀਏ ਡਿਊਟੀ ਸ਼ੁਰੂ ਉਧਰ ਮੱਝਾਂ ਵਾਲੀ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।